सब्जी आ गया दीदी।
ਤਾਂ ਬਹੁਤ ਸਬਜ਼ੀ ਤੋੜ ਲਿਆਈ।
बहुत है।
ਅੱਧੀਆਂ ਅੱਧੀਆਂ ਲੈ ਕੇ ਆਈ ਆ ਕਿ ਸਾਰੀਆਂ ਤੋੜ ਲਿਆਨੀ ਆ?
नहीं दीदी, आधी लाए, इतना देखिए।
ਐਨ ਪੂਰੀਆਂ ਨਰਮ ਨਰਮ ਤੋਰੀਆਂ ਨੇ। ਹੁਣ ਐਂ ਕਰ ਫਿਰ, ਇਹਨਾਂ ਨੂੰ ਰੱਖ ਦੇ ਪਾਸੇ, ਰਸੋਈ ਦੇ ਵਿੱਚੋਂ ਨਾ ਉਹ ਚੱਕ ਲਿਆ, ਸਾਰਾ ਸਮਾਨ ਚੱਕ ਲਿਆ, ਸਬਜ਼ੀ ਕੱਟ ਲਈਏ। ਘਈਏ ਨਾ 2 ਦਿਨ ਪਹਿਲਾਂ ਤੋੜਨੇ ਤੇ। ਕਈਆਂ ਦਾ ਸਾਈਜ਼ ਤਾਂ ਦੇਖ ਤੂੰ ਕਿੰਨਾ ਵੱਡਾ ਹੋ ਗਿਆ।
हाँ, बड़ा है। ठीक है।
ਇਹ ਘਈਆਂ ਨੂੰ ਨਾ ਮਖਾਂ 2 ਦਿਨ ਪਹਿਲਾਂ ਤੋੜਨੇ ਤੇ, ਬਹੁਤ ਬੜੇ ਬੜੇ ਘਈਏ ਕਰ ਲੈਣੇ ਆ। ਖਬਰਾਂ ਪੱਕਾ ਹੀ ਹੋਵੇ।
नहीं नहीं, नरम है।
ਬਹੁਤ ਦਿਨਾਂ ਬਾਅਦ ਸਬਜ਼ੀ ਖਾਣੀ ਆ ਅੱਜ ਘਈਏ ਦੀ।
हम लोग का इधर अभी अभी जो कहिया का इतना रेट नहीं है, हाँ।
ਹਾਂ।
छठ पूजा का समय में ये कहिया का दीदी 200 रुपया करते हैं एक का।
ਮੀਂਹ ਪਏ ਤੇ ਵੀ ਸਬਜ਼ੀਆਂ ਦਾ ਫਰਕ ਪੈ ਜਾਂਦਾ ਬਹੁਤ।
नहीं, हम लोग का छठ पूजा में जो त्योहार है, उसमें जो एक दिन पहले जो नहा के जो खाता है, उसमें कहिया लगता है, उसमें लहसुन और प्याज नहीं लगते।
ਅੱਛਾ, ਬਿਨਾਂ ਲਸਣ ਪਿਆਜ਼ ਤੇ ਸਬਜ਼ੀ ਬਣਦੀ ਆ।
हाँ, बिना लहसुन और प्याज का। और जो वो दाल जो है, रहर का दाल जो होता है ना, ये वो बनता है उसी का साथ में, और दही, यही सब का साथ में उसका भोग लगा के खाता है। इसका तब उस दिन 200 रुपये किलो कर देते, मिलता भी नहीं है। हम लोग पड़ते हैं।
ਇੱਕ ਨੇ ਆ। ਚਲੋ ਜੀ, ਹੁਣ ਸਬਜ਼ੀ ਕੱਟ ਲਈਏ, ਫੇਰ ਥੋੜੀ ਦੇਰ ਤੱਕ ਆਪਾਂ ਮਿਲਦੇ ਆਂ। ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ 8 ਤੇ ਆਪਾਂ ਖੇਤ ਵਿੱਚੋਂ ਨਾ ਹੁਣੀ ਹੁਣੀ ਸਬਜ਼ੀ ਤੋੜ ਕੇ ਲੈ ਕੇ ਆਏ ਆ ਤੇ ਇੱਧਰ ਬਾਲਟੀ ਭਰੀ ਪਈ ਆ ਰਾਮ ਤੋਰੀਆਂ ਦੀ ਤੇ ਦੋ ਲਿਆਨੇ ਘਈਏ। ਦੇਖੋ ਜੀ, ਘਰ ਦੀ ਸਬਜ਼ੀ ਦੀ ਹੈਗੀ ਆ ਬਹੁਤ ਜ਼ਿਆਦਾ ਮੌਜ ਆ। ਜਦੋਂ ਦਿਲ ਕਰਦਾ ਹੈ ਜਦੇ ਆਪਣਾ ਤੋੜ ਕੇ ਫਰੈਸ਼ ਸਬਜ਼ੀ ਖਾਓ। ਕਹਿ ਦਿੰਦੇ ਨਾ ਹੁੰਨੇ ਨਾ ਵੀ ਘਈਆ ਖਾਣ ਦੇ ਨਾਲ ਨਾ, ਤੋਰੀਆਂ ਖਾਣ ਦੇ ਨਾਲ ਬੈ ਆਉਂਦੀ ਆ, ਤੇ ਇਹ ਜੀ ਤਾਂ ਕੋਈ ਗੱਲ ਨਹੀਂ ਹੈਗੀ। ਦੇਖੋ ਜੀ, ਜਦੋਂ ਆਪਾਂ ਨੇ ਘਈਏ ਦੀ ਕਟਿੰਗ ਕਰਨੀ ਨਾ, ਇਹਦੀ ਨਾ ਬੈ ਕੱਢਣੀ ਬਹੁਤ ਜ਼ਿਆਦਾ ਜ਼ਰੂਰੀ ਆ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਆਂ ਵੀ ਘਈਏ ਦੇ ਵਿੱਚੋਂ ਆਪਾਂ ਕਿਸ ਤਰ੍ਹਾਂ ਬੈ ਕੱਢ ਸਕਦੇ ਆਂ। ਦੇਖੋ, ਆਪਾਂ ਨੇ ਕੀ ਕਰਨਾ ਨਾ, ਉੱਪਰ ਤੇ ਨਾ ਇਸ ਤਰ੍ਹਾਂ ਟੱਕ ਲਾ ਲੈਣਾ ਹੈ। ਟੱਕ ਲਾ ਕੇ ਨਾ ਤੇ ਜਿਹੜੀ ਆ ਡੰਡੀ ਹੁੰਦੀ ਹੈ, ਇਹਨੂੰ ਨਾ ਤੁਸੀਂ ਬਿਲਕੁਲ ਵੀ ਸਿੱਟਣਾ ਨਹੀਂ ਹੈਗਾ। ਉਹਨੂੰ ਨਾ ਤੁਸੀਂ ਨਾ ਇਸ ਤਰ੍ਹਾਂ ਨਾ ਬਸ ਘਸਾਈ ਜਾਣਾ। ਜਿੰਨੀ ਵੀ ਘਈਏ ਦੇ ਵਿੱਚ ਬੈ ਹੋਊਗੀ ਨਾ, ਉਹ ਤੁਸੀਂ ਨਾ ਪਹਿਲਾਂ ਸਬਜ਼ੀ ਬਣਾਉਣ ਤੋਂ ਪਹਿਲਾਂ ਕੱਢਣੀ ਬਹੁਤ ਜ਼ਰੂਰੀ ਹੈ। ਅਸੀਂ ਜਦੋਂ ਵੀ ਘਰ ਦੇ ਵਿੱਚ ਸਬਜ਼ੀ ਬਣਾਉਂਦੇ ਆ ਨਾ, ਪਹਿਲਾਂ ਇਹਦੀ ਬੈ ਜ਼ਰੂਰ ਕੱਢਦੇ ਆ, ਤਾਂ ਕਿ ਆਪਣੇ ਨਾ ਗਿੱਟੇ ਗੋਡੇ ਨਾ ਬਿਲਕੁਲ ਵੀ ਦੁਖਣ।
ਦੇਖੋ ਜੀ, ਇਹ ਨਾ ਸਾਡੀ ਦਾਦੀ ਜੀ ਨੇ ਤਰੀਕਾ ਦੱਸਿਆ ਹੋਇਆ ਤਾ, ਕਹਿੰਦੇ ਅਸੀਂ ਪਹਿਲਾਂ ਸਮਿਆਂ ਦੇ ਵਿੱਚ ਨਾ ਇਸ ਤਰ੍ਹਾਂ ਸਬਜ਼ੀ ਬਿਲਕੁਲ ਨਹੀਂ ਤੇ ਬਣਾਉਂਦੇ ਹੈਗੇ। ਜਿੱਦਾਂ ਸਾਨੂੰ ਉਹਨਾਂ ਨੇ ਦੱਸਿਆ ਨਾ, ਅਸੀਂ ਇਸ ਤਰੀਕੇ ਨਾਲ ਨਾ ਇਹਦੀ ਨਾ ਘਈਏ ਦੀ ਨਾ ਬੈ ਜ਼ਰੂਰ ਕੱਢਦੇ ਹਾਂ। ਦੇਖੋ ਕਿੰਨੀ ਜ਼ਿਆਦਾ ਚਿੱਟੀ ਚਿੱਟੀ ਬੈ ਨਿਕਲਣੀ ਸ਼ੁਰੂ ਹੋ ਗਈ ਆ ਤੇ ਆਪਾਂ ਤੁਹਾਨੂੰ ਨੇੜੇ ਕਰਕੇ ਵੀ ਦਿਖਾਉਨੇ ਆ। ਜੇ ਤੁਸੀਂ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਖਾਓਗੇ ਨਾ, ਸਬਜ਼ੀ ਵੀ ਬਹੁਤ ਜ਼ਿਆਦਾ ਟੇਸਟੀ ਬਣੂਗੀ ਤੇ ਬਿਲਕੁਲ ਵੀ ਨਾ ਇਹ ਬੈ ਨਹੀਂ ਕਰੂਗੀ। ਚਾਹੇ ਤੁਸੀਂ ਸਬਜ਼ੀ ਦੇ ਵਿੱਚ ਨਾ ਘੱਟ ਤੋਂ ਘੱਟ ਮਸਾਲੇ ਵੀ ਪਾ ਲਓ। ਦੇਖ ਲੈ ਰੇਖਾ, ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਤੇ ਨਾ, ਉਹਨਾਂ ਨੂੰ ਕਿੰਨਾ ਪਤਾ ਹੁੰਦਾ ਤਾ। ਹੁਣ ਤਾਂ ਆਪਾਂ ਫਟਾਫਟ ਸਬਜ਼ੀ ਕਟਿੰਗ ਕਰਕੇ ਖਾ ਲੈਂਦੇ ਆ। ਦੇਖ ਲੈ, ਚਿੱਟੀ ਓ ਚਿੱਟੀ ਬੈ ਨਿਕਲਦੀ ਆ।
खीरा का काम।
ਹਾਂ, ਅਸੀਂ ਜਦੋਂ ਵੀ ਘਰ ਦੇ ਵਿੱਚ ਕੋਈ ਵੀ ਕੱਕੜੀ ਦਾ, ਖੀਰੇ ਦਾ ਸਲਾਦ ਖਾਣਾ ਨਾ, ਅਸੀਂ ਇਸ ਤਰ੍ਹਾਂ ਹੀ ਬੈ ਕੱਢ ਕੇ ਖਾਂਦੇ ਆ। ਦੇਖ ਲੈ, ਹਾਂ।
हम भी अब आज का बाद से इसी तरह करेंगे। हमको नहीं पता था।
ਤੈਨੂੰ ਪਤਾ ਨਹੀਂ ਥਾ?
ना, एक खीरा में मालूम था, इसमें नहीं मालूम।
ਨਾ ਨਾ, ਇਹਦੀ ਵੀ ਬੈ ਕੱਢਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਦੇਖ ਲੈ ਰੇਖਾ, ਕਿੰਨੀ ਜ਼ਿਆਦਾ ਬੈ ਨਿਕਲੀ ਹੈ। ਲੈ, ਦੇਖੀ ਲੈ, ਚਿੱਟੀ ਓ ਚਿੱਟੀ ਬੈ ਪਈ ਹੈ।
ज्यादा ही निकल गया।
ਜ਼ਿਆਦਾ ਨਿਕਲੀ ਹੈ ਬੈ। ਜਿੰਨਾ ਇਹਨੂੰ ਆਪਾਂ ਇਸ ਤਰ੍ਹਾਂ ਘਸਾਈ ਜਾਉਂਗੇ ਨਾ, ਇਹਦੀ ਸਾਰੀ ਓ ਬੈ ਨਿਕਲ ਜਾਣੀ ਹੈ। ਜਿਵੇਂ ਆਪਾਂ ਚੌਲ ਨਹੀਂ ਖਾਂਦੇ ਹੈਗੇ, ਵੀ ਚੌਲ ਕਹਿੰਦੇ ਹੁੰਦੇ ਵੀ ਪਿੱਛ ਤਾਰ ਕੇ ਉਹ ਬਣਾਓ, ਵੀ ਤਾਂ ਜਿਹੜੀ ਉਹਦੀ ਬੈ ਹੁੰਦੀ ਹੈ ਵੀ ਨਿਕਲ ਜਵੇ। ਉਹੀ ਕੰਮ ਇਹਨਾਂ ਸਬਜ਼ੀਆਂ ਦਾ ਵੀ ਇੱਕਣੇ। ਚਲੋ ਜੀ, ਇਹ ਦੇਖੋ ਕਿੰਨੀ ਜ਼ਿਆਦਾ ਬੈ ਨਿਕਲੀ, ਆਪਾਂ ਤੁਹਾਨੂੰ ਦਿਖਾਉਨੇ ਆ। ਚਿੱਟੀ ਓ ਚਿੱਟੀ, ਦੇਖੋ ਕਿੰਨੀ ਜ਼ਿਆਦਾ ਬੈ ਨਿਕਲੀ ਹੈ। ਹੁਣ ਕਰ ਲਈਏ ਆਪਾਂ ਦੂਏ ਘਈਏ ਦੀ ਵੀ ਕੱਢ ਲਈਏ ਬੈ। ਇਹ ਤਰੀਕਾ ਬਹੁਤ ਵਧੀਆ ਹੈ।
ਜਾਂ ਲੁੱਕ ਪਵਾਉਂਗੇ ਨਾ, ਢਾਲ ਜੀ ਕਰਾਇਓ, ਤਾਂ ਗੱਡੀ ਅੰਦਰ ਵੜੂਗੀ।
ये पत्थर वाला यहाँ करवा दिए, पत्थर वाला भी एकदम। ये पत्थर वाला यहाँ करवा दिए। हाँ। वो जवान फेवड़ा में चाहिए।
इसमें ਬੱਟੇ ਪਾ ਦੇਣੇ ਅੱਜ?
हाँ, तैयार बट्टा, ट्राली भरी खड़ी है।
ਫੇਰ ਤਾਂ ਠੀਕ ਹੈ, ਨਹੀਂ ਤਾਂ ਫਿਰ ਲੰਘਣਾ ਔਖਾ ਹੋ ਜਾਣਾ ਹੈ।
नहीं, अभी
ਆਹ ਟਾਈਲਾਂ ਤਾਂ ਆਪਣੀਆਂ ਟੁੱਟ ਗਈਆਂ ਸਾਰੀਆਂ। ਉਰੇ ਪੂਰੀ ਬਜਰੀ ਪਾਈ ਹੋਈ ਸੀ ਆਪਾਂ ਨੇ ਗੇਟ ਮੂਹਰੇ। ਬਹੁਤ ਗਹਿਰਾ ਤਾ। ਦੇਖੀ, ਬੰਗਲਾ ਜਮਾਂ ਨਹੀਂ ਡਰਦਾ ਹੈਗਾ, ਲੈ ਕੋਲ ਫਿਰਦਾ ਯਾਰ, ਲੈ ਉੱਪਰ ਚੜ੍ਹ ਗਿਆ। ਵਿੱਚ ਜਾਨਵਰ ਦੇਖਦਾ ਨਾ।
ਪੈਰ ਤਾਂ ਤਾਂ ਚੱਕ ਲੈਂਦੇ ਨੇ ਵੀ ਥ੍ਰੈਸ਼ਰ ਨਾਲ ਰੋਜ਼ ਟਾਇਲ ਪਾੜ ਕੇ।
ਤਾਂ ਹੀ ਸੜਕਾਂ ਪੱਟ ਹੁੰਦੀਆਂ ਏ।
ਉਹ ਲੋਹੇ ਤੇ ਖੜੀ ਹੋ ਜਾਂਦੀ ਹੈ ਟਾਇਲ ਤਾਂ। ਨਹੀਂ ਤਾਂ ਇਹ।
ਅੱਜ ਪਹੀ ਤੱਕਰ ਵੀ ਪੱਟ ਦੇਣੀ ਆ।
ਸਾਰੀ ਉਹ ਪੱਟ ਦੇਣੀ ਆ। ਬਾਰ ਬਾਰ ਨਹੀਂ ਥੋੜੀ ਆ, ਪਿੱਛੇ ਤਿਆਰ ਕਰਦੇ ਆ।
ਅੱਛਾ।
ਉੱਪਰ ਕਰ ਦੇਣਾ ਇਹਨਾਂ ਨੇ ਬੱਟੇ ਲਾ ਕੇ ਬਣਾ ਦੇਣੀ ਆ ਵਧੀਆ। ਹਰ ਪਿਆ ਟਰਾਲੀ ਭਰੀ ਖੜੀ ਹੈ, ਇਹ ਬੜਾ ਆਹੋ ਆ। ਬਹੁਤੀ ਥੋੜੀ ਪੱਟਣੀ ਹੈ, ਥੋੜੀ ਥੋੜੀ ਬਸ ਇੰਨੀ ਇੰਨੀ ਕੁ ਪੱਟਣੀ ਹੈ।
ਉਹੀ ਕਰਨੀ ਹੁੰਦੀ ਆ।
ਚਲੋ ਜੀ, ਰੇਖਾ ਰਾਣੀ ਕਹਿੰਦੀ ਵੀ ਮੈਂ ਕੋਠੇ ਪਰ ਜਾ ਕੇ ਆਉਣੀ ਆ ਦੀਦੀ, ਦੇਖ ਕੇ ਆਉਣੀ ਆ ਵੀ ਟਾਈਲਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਏ। ਕਿੰਨੀਆਂ ਕੁ ਸੋਹਣੀਆਂ ਲੱਗਦੀਆਂ ਟਾਈਲਾਂ?
बहुत अच्छा लग रहा है। ये देखिए, मेरी छत का टाइल्स तैयार हो गया। ये देखिए कितना अच्छा है। देखिए इतना सुंदर लग रहा है। ये देखिए एक और, ये देखिए कितनी अच्छी टाइल्स बाहर एरिया। ये जो हम लोग का छत का टाइल्स नमी लगाया है जो।